ਅੱਜ ਦੇ ਇਸ ਮੋਰਚੇ 'ਚ ਹਾਜ਼ਰ ਹੋਏ ਬੀਬੀਓ, ਭੈਣੋ, ਨੌਜਵਾਨੋ ਤੇ ਮੇਰੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ 100 ਦਿਨ ਤੇ ਇੱਥੇ ਕਿਉਂ ਬੈਠੇ ਆ? ਕਿਉਂਕਿ ਸਰਕਾਰ ਨੇ ਦਿੱਲੀ ਜਾਣ ਤੋਂ ਆਪਾਂ ਨੂੰ ਇੱਥੇ ਬੈਰੀਕੇਡ ਲਾ ਕੇ, ਸਾਰੇ ਹੀ ਬੈਰੀਕੇਡ ਜਿੱਥੇ ਜਿੱਥੇ ਮੋਰਚੇ ਲੱਗੇ ਰੋਕਿਆ। ਜਦੋਂ ਆਪਾਂ ਨੂੰ ਪੰਜਾਬ ਤੋਂ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ ਤਾਂ ਹੈਰਾਨਗਿਰੀ ਆ ਕਿ ਉਹ ਪ੍ਰਧਾਨ ਮੰਤਰੀ ਕਿਉਂ ਪੰਜਾਬ ਵਿੱਚ ਆ ਰਿਹਾ ਹੈ। ਜੇ ਅਸੀਂ ਉਸ ਨੂੰ ਕਾਲੇ ਝੰਡੇ ਦਿਖਾਉਣ ਦਾ, ਵਿਰੋਧ ਕਰਨ ਦਾ ਸਾਨੂੰ ਵੀ ਹੱਕ ਹੈ। ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੰਦਾ ਤਾਂ ਅਸੀਂ ਪੰਜਾਬ 'ਚ ਆਏ ਨੂੰ ਸਵਾਲ ਪੁੱਛੀਏ। ਪਹਿਲੀ ਗੱਲ, ਇਹ ਹਰਿਆਣੇ ਦਾ ਮਨੋਹਰ ਲਾਲ ਜਿਹੜਾ ਅੱਜ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ, ਉਹਨੇ ਪੰਜਾਬ ਦੀ ਧਰਤੀ ਵਿੱਚ ਆ ਘੱਗਰ ਦਾ ਪੁਲ ਆ ਜਿਹੜਾ ਆਪਣਾ ਪੰਜਾਬ ਦਾ ਪੁਲ ਆ, ਇੱਥੇ ਹੀ ਆਪਾਂ ਨੂੰ ਰੋਕ ਲਿਆ ਕਿ ਅੱਗੇ ਨਹੀਂ ਜਾਣ ਦੇਣਾ। ਤੇ ਹੈਰਾਨਗਿਰੀ ਇਹ ਹੈ ਕਿ ਜਿੱਦਣ ਅਸੀਂ ਇਕੱਠ ਕਰਕੇ ਅੱਗੇ ਜਾਣ ਵਾਸਤੇ ਅਸੀਂ ਕਹਿੰਦੇ ਸੀ ਅਸੀਂ ਦਿੱਲੀ ਜਾਣਾ ਹੈ, ਕੀ ਅਸੀਂ ਇੰਡੀਆ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਅੱਗੇ ਜਾਣ ਤੋਂ ਰੋਕਿਆ ਜਾਂਦਾ ਕਿ ਤੁਸੀਂ ਪੰਜਾਬ ਤੋਂ ਅੱਗੇ ਨਹੀਂ ਜਾ ਸਕਦੇ। ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਤਾਂ ਉਸ ਪ੍ਰਧਾਨ ਮੰਤਰੀ ਨੂੰ ਵੀ ਪੰਜਾਬ ਵਿੱਚ ਆਉਣ ਦਾ ਕੋਈ ਹੱਕ ਨਹੀਂ ਹੈਗਾ। ਉਹ ਕੱਲ੍ਹ ਨੂੰ 24 ਤਰੀਕ ਨੂੰ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖਿਆ ਹੈ, ਆਪਾਂ ਉਹਦਾ ਵਿਰੋਧ ਜ਼ਰੂਰ ਕਰਨਾ, ਚਾਹੇ ਕਿਸੇ ਵੀ ਤਰੀਕੇ ਨਾਲ ਕਰੀਏ। ਚਾਹੇ ਉਹ ਦਿੱਲੀ ਤੇ ਫੋਰਸ ਵੀ ਲੈ ਆਇਆ, ਉਹਨੇ ਬੜੀਆਂ ਫੋਰਸਾਂ ਆਪਣੇ ਉੱਤੇ ਦਬਾਅ ਪਾ ਕੇ ਦੇਖ ਲਿਆ, ਪਰ ਕਿਸਾਨ ਉਹਨਾਂ ਫੋਰਸਾਂ ਤੋਂ ਨਹੀਂ ਡਰਦੇ। ਕਿਸ ਤਰ੍ਹਾਂ ਵਿਰੋਧ ਕਰਨਾ ਹੈ, ਉਹ ਮੈਂ ਵਾਰ-ਵਾਰ ਰਿਪੀਟ ਗੱਲਾਂ ਨਾ ਹੋਣ, ਟਾਈਮ ਨਹੀਂ ਜ਼ਾਇਆ ਕਰੂੰਗਾ, ਕਿਉਂਕਿ ਸਾਡਾ ਇੱਕ ਸੀਨੀਅਰ ਆਗੂ ਉਹਦੇ ਬਾਰੇ ਡਿਟੇਲ ਨਾਲ ਦੱਸ ਦਊਗਾ ਕਿ ਆਪਾਂ ਕਿਸ ਤਰ੍ਹਾਂ ਉਸ ਦਾ ਵਿਰੋਧ ਕਰਨਾ, ਪਰ ਕਰਨਾ ਜ਼ਰੂਰ ਹੈ। ਦੂਜੀ ਬੜੀ ਹੈਰਾਨਗਿਰੀ ਹੈ, ਪੰਜਾਬ ਵਾਸੀਓ, ਆਪਣਾ ਮੋਰਚਾ ਕਦੇ ਹਾਰਦੇ ਨਹੀਂ ਹੈਗੇ, ਸਾਨੂੰ ਜਦ ਵੀ ਮਾਰਦੀ ਹੈ, ਗੱਦਾਰੀ ਮਾਰਦੀ ਹੈ। ਉਹ ਹੁਣ ਵੀ ਪੰਜਾਬ ਦੇ ਵਿੱਚ ਜਿਹੜੇ 13 ਕੈਂਡੀਡੇਟ ਇਹਨਾਂ ਦੇ ਲੜ ਰਹੇ ਆ, ਉਹਦੇ ਵਿੱਚੋਂ ਪੰਜ ਜਾਂ ਛੇ ਜੱਟ ਸਿੱਖ ਆ ਜਿਹੜੇ ਲੜ ਰਹੇ ਆ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਆ ਇੱਥੇ ਹੀ ਆ ਜਿੱਥੇ ਆਪਾਂ ਬੈਠੇ ਆ, ਮਹਾਰਾਣੀ ਪਰਨੀਤ ਕੌਰ ਕੌਂਦੀ ਹੈ, ਇੱਥੇ ਤੋਂ ਗਿਣ ਲਓ ਪੰਜ ਜਾਂ ਛੇ ਕੈਂਡੀਡੇਟ ਜੱਟ ਸਿੱਖ, ਜਿਨ੍ਹਾਂ ਦੇ ਭਰਾ, ਜਿਨ੍ਹਾਂ ਦੀਆਂ ਭੈਣਾਂ ਇੱਥੇ ਇਸ ਗਰਮੀ ਦੇ ਮੌਸਮ ਵਿੱਚ ਸੜਕਾਂ ਤੇ ਰੁਲਦੀਆਂ ਫਿਰਦੀਆਂ ਆਪਣੇ ਜਾਇਜ਼ ਹੱਕ ਲੈਣ ਵਾਸਤੇ। ਉਹ ਪਿੰਡਾਂ ਵਿੱਚ ਆ ਕੇ ਨਾਅਰੇ ਮਾਰਦੇ ਆ ਇਹਨਾਂ ਹੀ ਭੈਣਾਂ ਤੋਂ। ਉਹ ਮਹਾਰਾਣੀ ਵੋਟਾਂ ਮੰਗਦੀ ਫਿਰਦੀ ਆ ਕਿ ਮੈਨੂੰ ਵੋਟਾਂ ਪਾ ਦਿਓ। ਉਹ ਕਿਹੜੇ ਮੂੰਹ ਨਾਲ ਕਿਸਾਨ ਉਹਨੂੰ ਵੋਟਾਂ ਪਾਉਣਗੇ? ਕਿਉਂ ਨਾ ਉਹਦਾ ਵਿਰੋਧ ਕੀਤਾ ਜਾਵੇ, ਉਹਨੂੰ ਮਹਿਲਾਂ ਤੋਂ ਬਾਹਰ ਨਿਕਲਣਾ ਕਿਉਂ ਨਾ ਬੰਦ ਕੀਤਾ ਜਾਵੇ? ਕਿਉਂਕਿ ਇਹ ਲੋਕਾਂ ਦਾ ਕੋਈ ਦੀਨ ਇਮਾਨ ਨਹੀਂ ਰਿਹਾ। ਇਹ ਰਾਤ ਨੂੰ ਤਾਂ ਚਿੱਟੀ ਪੱਗ ਵਾਲੇ ਹੋਣੇ ਆ, ਦੁਪਹਿਰੇ ਨੂੰ ਨੀਲੀ ਵਾਲੇ ਹੋ ਜਾਂਦੇ ਆ ਤੇ ਸ਼ਾਮ ਨੂੰ ਝਾੜੂ ਵਾਲੀ ਟੋਪੀ ਲੈ ਕੇ ਘੁੰਮਣ ਲੱਗ ਜਾਂਦੇ ਆ। ਜਦੋਂ ਇਹਨਾਂ ਦਾ ਪਹਿਰਾਵਾ ਬਦਲਦਾ, ਇਹਨਾਂ ਦੇ ਨਾਲ ਇਹ ਵਿਚਾਰ ਬਦਲ ਜਾਂਦੇ ਆ। ਆ 2-4 ਦਿਨ ਪਹਿਲਾਂ ਦੀ ਗੱਲ ਹੈ, ਮੇਰੇ ਕੋਲੇ ਦਿੱਲੀ ਤੋਂ ਤਿੰਨ ਚੈਨਲ ਆਏ ਕਿ ਇੱਕ ਇੰਟਰਵਿਊ ਲੈਣੀ ਚਾਹੁੰਦਾ। ਉਧਰ ਮੈਂ ਮੋਰਚੇ ਉੱਤੇ ਨਹੀਂ ਸੀ। ਇੱਕ ਗਬਨ ਹੋਇਆ ਵਾ ਬੈਂਕ ਦਾ, ਇਹ ਸਰਕਾਰ ਨੇ ਕਰਾਇਆ ਵਾ, ਉਹਦੇ ਸੰਬੰਧ ਵਿੱਚ ਚੰਡੀਗੜ੍ਹ ਸੀ। ਉਹ ਚੈਨਲ ਵਾਲਿਆਂ ਨੇ ਜਾਖੜ ਸਾਹਿਬ ਵਾਸਤੇ ਸਵਾਲ ਕੀਤੇ ਕਿ ਜਾਖੜ ਕਿਸਾਨੋਂ ਤੁਹਾਡੇ ਵਿਰੁੱਧ ਬੋਲਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਮੈਂ ਉੱਥੇ ਕਿਹਾ ਕਿ ਇਹ ਜਾਖੜ ਬਾਰੇ ਕੀ ਕਹਾਂ? ਐਨੀ ਗੱਲ ਕਹੇ ਤੇ ਪੱਤਰਕਾਰ ਹੈਰਾਨ ਹੋਇਆ ਚੈਨਲ ਵਾਲਾ ਕਿ ਕੁਛ ਨਹੀਂ ਕਹਿਣਾ। ਮੈਂ ਕਿਹਾ ਕਹਿਣਾ ਹੈਗਾ, ਮੈਂ ਪੁੱਛਣਾ ਚਾਹੁੰਦਾ, ਇਹ ਉਸ ਜਾਖੜ ਆ ਜਿਹੜਾ ਉਸ ਬਲਰਾਮ ਜਾਖੜ ਦਾ ਬੇਟਾ ਹੈ, ਜਿਹੜਾ ਇੰਡੀਆ ਦਾ ਪ੍ਰਧਾਨ, ਆਪਣਾ ਖੇਤੀ ਮੰਤਰੀ ਵੀ ਰਿਹਾ ਤੇ ਸਪੀਕਰ ਵੀ ਰਿਹਾ, ਫਾਜ਼ਿਲਕਾ ਏਰੀਏ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਹੈ। ਅੱਜ ਉਹਨੂੰ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਹਿੰਦਿਆਂ ਨੂੰ, ਜਦੋਂ ਉਹਨੂੰ ਉਹ ਕਿਸਾਨਾਂ ਦੇ ਵਿਰੁੱਧ ਬੋਲਦਾ? ਅੱਜ ਤੇ 2 ਸਾਲ ਪਹਿਲਾਂ ਉਹਦੇ ਬਿਆਨ ਕੱਢੋ, ਉਹ ਦਿੱਲੀ ਦੇ ਵਿੱਚ ਆਪਣੇ ਧਰਨਿਆਂ ਵਿੱਚ ਮਦਦ ਕਰਦਾ ਰਿਹਾ ਤੇ ਉਹਦਾ ਇੱਕ ਐਮਪੀ ਜਿਹੜਾ ਅੱਜ ਭਾਜਪਾ ਤੋਂ ਇਲੈਕਸ਼ਨ ਲੜ ਰਿਹਾ ਲੁਧਿਆਣੇ ਤੋਂ ਬਿੱਟੂ, ਉਹਨੇ ਪਹਿਲੇ ਦਿਨ ਕਿਹਾ ਕਿ ਮੈਂ 11 ਮਹੀਨੇ ਜੰਤਰ ਮੰਤਰ ਤੇ ਧਰਨਾ ਲਾ ਕੇ ਕਿਸਾਨੋਂ ਤੁਹਾਡੇ ਹੱਕ 'ਚ ਬੈਠਿਆ, ਮੈਨੂੰ ਵੋਟਾਂ ਦਿਓ। ਆਪਾਂ ਪੁੱਛਣਾ ਚਾਹੁੰਦੇ ਹਾਂ ਕਿ ਇਹ 11 ਮਹੀਨੇ ਜੰਤਰ ਮੰਤਰ ਤੇ ਬੈਠਿਆ ਤੇ ਅੱਜ ਕਿਹੜੀ ਬਿੱਲੀ ਚੀਕੀ, ਅੱਜ ਕਿਉਂ ਭਾਜਪਾ 'ਚ ਗਿਆ? ਇਹ ਲੋਕ ਆ ਲਾਲਚ ਨੇ ਮਾਰ ਲਏ ਆ, ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈਗਾ। ਜਿੱਥੇ ਵੀ ਕੋਈ ਆਉਂਦਾ, ਆਪਾਂ ਉਹਨੂੰ ਸਵਾਲ ਜ਼ਰੂਰ ਪੁੱਛਣੇ ਆ। ਇਹ ਵੀ ਪੁੱਛਣਾ ਕਿ ਸਾਡਾ ਉਹ ਨੌਜਵਾਨ ਜਿਹਨੂੰ ਸ਼ਹੀਦ ਕੀਤਾ ਗਿਆ ਸ਼ੁਭਕਰਨ ਨੂੰ, ਉਹਦਾ ਕੀ ਕਸੂਰ ਸੀ? ਉਹ ਤਾਂ ਉਹੀ ਮੰਗਾਂ ਜਿਹੜੀਆਂ 2 ਸਾਲ ਪਹਿਲਾਂ ਮੋਦੀ ਮੰਗ ਚੁੱਕਿਆ, ਉਹਨੂੰ ਯਾਦ ਕਰਾਉਣ ਗਿਆ ਸੀ ਕਿ ਸਾਡੇ ਆ ਵਾਅਦੇ ਪੂਰੇ ਕਰ ਦਿਓ। ਉਸ ਪ੍ਰਧਾਨ ਮੰਤਰੀ ਨੂੰ ਕੀ ਆਖੀਏ? ਇਹ ਕਿੱਡੇ ਵੱਡੇ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਆਪਣੇ ਵਾਅਦਿਆਂ ਤੋਂ ਮੁੱਕਰ ਜਾਵੇ। ਆਪਾਂ ਵਿਸ਼ਵਾਸ ਕਰਕੇ ਆਏ ਸੀ, ਜੇ ਉਹ ਪੰਜਾਬ ਚ ਆਉਂਦਾ, ਉਹਨੂੰ ਆਪਾਂ ਤਾਂ ਦਿਖਾਉਣਾ ਤਾਂ ਜ਼ਰੂਰ ਹੈ ਕਿ ਕਿਸਾਨ ਤੇਰੇ ਕਿੰਨੇ ਹੱਕ 'ਚ ਆ, ਕਿੰਨੇ ਵਿਰੋਧੀ ਹੈ। ਮੈਂ ਆਪਣਾ ਟਾਈਮ ਜ਼ਿਆਦਾ ਨਾ ਲੈਂਦਾ ਹੋਇਆ, ਕਿਉਂਕਿ ਡਿਟੇਲ ਦੇ ਨਾਲ ਸਾਡਾ ਇੱਕ ਆਗੂ ਬੋਲੂਗਾ, ਆਪਾਂ ਇਹਨਾਂ ਦਾ ਵਿਰੋਧ ਕਿਹੜੇ ਢੰਗ ਨਾਲ ਕਰਨਾ, ਉਹਨੂੰ ਆਪਾਂ ਸਾਰਿਆਂ ਨੇ ਸੁਣਨਾ। ਆਪਣੀ ਗੱਲ ਨੂੰ ਸਮਾਪਤ ਕਰਦਾ ਹੋਇਆ, ਤੁਹਾਨੂੰ ਸਾਰਿਆਂ ਨੂੰ ਫਿਰ ਇਹ ਬੇਨਤੀ ਕਰਦਾ ਹੋਇਆ ਕਿ ਚਾਹੇ ਗਰਮੀ ਹੈ, ਚਾਹੇ ਆਪਾਂ ਨੂੰ ਮੁਸ਼ਕਲਾਂ ਕਿੰਨੀਆਂ ਵੀ ਆਉਂਦੀਆਂ, ਪਰ ਆਪਾਂ ਜਿਹੜੇ ਦਿਨ ਰਹਿੰਦੇ ਆ ਨਾ, ਓਨੇ ਦਿਨ ਬੜਾ ਜ਼ੋਰ ਲਾ ਕੇ ਜਿੱਥੇ ਵੀ ਇਹ ਆਉਂਦੇ ਆ, ਆਪਾਂ ਇਹਨਾਂ ਦਾ ਵਿਰੋਧ ਕਰਨਾ, ਇਹਨਾਂ ਨੂੰ ਮਾਫ ਨਹੀਂ ਕਰਨਾ ਕਿ ਉਹ ਬਦਲਵੇਂ ਢੰਗਾਂ ਦੇ ਨਾਲ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੇ ਆ। ਆ ਪਿੱਛੇ ਜੇ ਕਣਕ ਵੇਚਣ ਤੋਂ ਪਹਿਲਾਂ ਤਿੰਨ ਵਾਰੀ ਇਹ ਮੰਤਰੀ ਆਏ, ਉਹੀ।